ਪੰਜਾਬ ਕੈਬਨਿਟ ਮੰਤਰੀ ਅਮਨ ਅਰੋੜਾ ਮੰਗਲਵਾਰ ਨੂੰ Fazilka ਪਹੁੰਚੇ। ਇਸ ਦੌਰਾਨ ਉਹਨਾਂ ਨੇ ਸਰਕਾਰੀ ਕੈਟਲ ਪੌਂਡ ਸਲੇਮ ਸ਼ਾਹ ਵਿਖੇ ਸਥਾਪਿਤ ਗੋ ਗੋਪਾਲ ਮੂਰਤੀ ਅਤੇ ਕਮਿਊਨਿਟੀ ਪਾਰਕ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਉਹਨਾਂ ਦੇ ਧਰਮ ਪਤਨੀ ਸਬੀਨਾ ਅਰੋੜਾ ਵੀ ਮੌਜੂਦ ਸਨ। ਇਸ ਤੋਂ ਪਹਿਲਾਂ ਉਹ ਸ਼ਹੀਦਾਂ ਦੀ ਸਮਾਧ ਆਸਫ ਵਾਲਾ ਵਿਖੇ ਗਏ, ਜਿੱਥੇ ਉਹਨਾਂ ਨੇ ਉੱਨੀ ਸੌ ਇਕਹੱਤਰ ਦੀ ਭਾਰਤ ਪਾਕ ਜੰਗ ਵਿੱਚ ਦੇਸ਼ ਦੀ ਰੱਖਿਆ ਲਈ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਇਸ ਤੋਂ ਬਾਅਦ ਉਹਨਾਂ ਵੱਲੋਂ ਸਰਕਾਰੀ ਕੈਟਲ ਪੌਂਡ ਵਿਖੇ ਸਥਾਪਿਤ ਗੋ ਗੋਪਾਲ ਮੂਰਤੀ ਅਤੇ ਕਮਿਊਨਿਟੀ ਪਾਰਕ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਪਹੁੰਚੇ ਲੋਕਾਂ ਨੇ ਵੀ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਸੁਣਾਈਆਂ, ਜਿਸ ਤੋਂ ਬਾਅਦ ਉਹਨਾਂ ਨੇ ਜਲਦ ਹੀ ਉਹਨਾਂ ਦੀ ਮੁਸ਼ਕਲਾਂ ਦੇ ਹੱਲ ਹੋਣ ਦੀ ਉਮੀਦ ਜਤਾਈ।
ਸਰਕਾਰ ਵੱਲੋਂ ਵੀ, ਜਿਵੇਂ ਸਰਨਾ ਸਾਹਿਬ ਨੇ ਦੱਸਿਆ, ਨਾ ਕੋਈ ਕਸਰ ਸੀ ਤੇ ਨਾ ਹੀ ਕੋਈ ਹੋਊਗੀ ਗਊ ਮਾਤਾ ਦੀ ਸਾਂਭ ਸੰਭਾਲ ਦੇ ਵਿੱਚ। ਡਿਸਟ੍ਰਿਕਟ ਵੱਲੋਂ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਇਸ ਪਵਿੱਤਰ ਕਾਰਜ ਦੇ ਵਿੱਚ, ਤੇ ਉਹਦੇ ਲਈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੀ ਔਰ ਪੰਜਾਬ ਸਰਕਾਰ ਵੀ ਉਚੇਚੇ ਤੌਰ ਦੇ ਉੱਪਰ ਵਚਨਬੱਧ ਹੈ। ਸਜਦਾ ਕਰਦਾ, ਨਮਨ ਕਰਦਾ ਤੁਹਾਡੀ ਇਸ ਸੋਚ ਨੂੰ, ਸਾਰੇ ਪ੍ਰਬੰਧਕਾਂ ਦੇ ਇਸ ਇਨੀਸ਼ੀਏਟਿਵ ਨੂੰ ਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਔਰ ਗਊ ਮਾਤਾ ਨੂੰ ਸੰਭਾਲਣ ਦਾ, ਉਹਨਾਂ ਨੂੰ ਉਹਨਾਂ ਦੀ ਸੇਵਾ ਕਰਨ ਦਾ ਜੋ ਇਹ ਉਪਰਾਲਾ ਕੀਤਾ ਹੈ, ਇਹ ਬਹੁਤ ਸਰਾਹਨੀਯ ਹੈ, ਬਹੁਤ ਅ, ਇਹਦੀ ਮੈਂ ਸ਼ਲਾਘਾ ਕਰਦਾ।
ਤਰ੍ਹਾਂ ਵੀ ਜਿਵੇਂ ਪਹਿਲਾਂ ਉਹਨਾਂ ਕਿਹਾ ਵੀ ਗਊਆਂ ਵਾਸਤੇ, ਗਊਆਂ ਨੂੰ ਵੀ ਜਿਵੇਂ ਸੜਕਾਂ 'ਤੇ ਚਲਦੀਆਂ ਫਿਰਦੀਆਂ ਐਕਸੀਡੈਂਟ ਹੁੰਦੇ ਨੂੰ ਵੀ ਉਸ ਤੋਂ ਵੱਧ ਤੋਂ ਵੱਧ ਇਹਨਾਂ ਕਿਹਾ ਵੀ ਸਹਿਯੋਗ ਦਿਓ ਗਊਸ਼ਾਲੇ ਦੇ ਵਿੱਚ। ਸਾਡੀ ਸਰਕਾਰ ਵੱਲੋਂ ਜਿੰਨਾ ਸਹਿਯੋਗ ਹੁੰਦਾ ਹੈ, ਦਿਨੇ ਹੋਵੇ ਰਾਤੀ ਹੋਵੇ, ਅਸੀਂ ਚੌਵੀ ਘੰਟੇ ਗਊਸ਼ਾਲੇ ਵਾਸਤੇ ਦਰਵਾਜ਼ੇ ਖੁੱਲ੍ਹੇ ਰੱਖੇ ਹੋਏ ਨੇ। ਬਾਕੀ ਉਹਨਾਂ ਕਿਹਾ ਹੈ ਵੀ ਜਿਵੇਂ ਕੋਈ ਹੋਰ ਵੀ ਹੈਲਪ ਦੀ ਲੋੜ ਹੈ, ਸਾਨੂੰ ਦੱਸੋ ਜ਼ਰੂਰ, ਅਸੀਂ ਦਿਨ ਰਾਤ ਤੁਹਾਡੇ ਮਿਹਨਤ ਨੂੰ ਸਦਕਾ ਪਾਉਂਦੇ ਹਾਂ। ਅਸੀਂ ਮੁੱਦਾ ਰੱਖਿਆ ਸੀਗਾ ਜੀ, ਜਿਵੇਂ ਆਪਣੇ ਕਾਵਾਂ ਵਾਲੀ ਤੋਂ ਅੱਗੇ ਸੜਕ ਜਿਹੜੀ ਪਾਣੀ ਦੇ ਵਿੱਚ ਆਈ ਸੀ, ਟੁੱਟੀ ਸੀਗੀ, ਉਹਨਾਂ ਉਹਨਾਂ ਵਾਸਤੇ ਉਹਨਾਂ ਨੇ ਕਿਹਾ ਸੀਗਾ ਵੀ ਸਾਡੀ ਇੱਕ ਸੜਕ ਟੁੱਟੀ ਹੈਗੀ, ਉਹਦੇ ਵਾਸਤੇ ਜ਼ਰੂਰ ਉਹਨੂੰ ਸੜਕ ਕੰਪਲੀਟ ਕਰਾ ਕੇ ਦਿਓ ਜੀ। ਉਹਨਾਂ ਸਾਨੂੰ ਪੂਰਾ ਵਿਸ਼ਵਾਸਨ ਦਿੱਤਾ ਹੈ ਵੀ ਤੁਹਾਡੇ ਅਸੀਂ ਬਹੁਤ ਜਲਦੀ ਤੋਂ ਜਲਦੀ ਅਸੀਂ ਸੜਕ ਬਣਵਾ ਕੇ ਦੇਵਾਂਗੇ।
ਸਰ, ਇਹ ਪਿੰਡ ਨਵਾਂ ਸਲੇਮ ਸ਼ਾਹ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਰਕਾਰੀ ਗਊਸ਼ਾਲਾ ਚਲਾਈ ਚਲਾਈ ਜਾ ਰਹੀ, ਜਿਸ ਦਾ ਨਾਮ ਹੈ ਜ਼ਿਲ੍ਹਾ ਐਨੀਮਲ ਵੈਲਫੇਅਰ ਸੁਸਾਇਟੀ। ਇਹ ਗਊਸ਼ਾਲਾ ਪਿਛਲੇ ਸੱਤ ਅੱਠ ਸਾਲਾਂ ਤੋਂ ਚੱਲ ਰਹੀ ਹੈ। ਜਦੋਂ ਸਟਾਰਟਿੰਗ ਸ਼ੁਰੂ ਹੋਈ ਸੀ ਗਊਸ਼ਾਲਾ, ਉਦੋਂ ਇੱਕ ਸ਼ੈੱਡ ਹੈਗਾ ਸੀ। ਅੱਜ ਜ਼ਿਲ੍ਹਾ ਪ੍ਰਸ਼ਾਸਨ ਦੀ ਬਦੌਲਤ ਆ ਸਾਡੇ ਕੋਲ ਤਕਰੀਬਨ ਛੇ ਤੋਂ ਸੱਤ ਸ਼ੈੱਡ ਬਣ ਚੁੱਕੇ ਹੈ, ਜਿਹਦੇ ਵਿੱਚ ਬਾਰਾਂ ਸੌ ਗਊਵੰਸ਼ ਰੱਖ ਰੱਖੇ ਹੋਏ ਹਨ। ਇਹ ਜੋ ਗਊਵੰਸ਼ ਅਸੀਂ ਫੜੇ ਨੇ, ਇਹ ਜ਼ਿਲ੍ਹਾ Fazilka ਦੇ ਅਬੋਹਰ, ਜਲਾਲਾਬਾਦ, ਅਰਨੀਵਾਲਾ, Fazilka ਤੋਂ ਫੜੇ ਨੇ। ਤਕਰੀਬਨ ਅਸੀਂ ਅ, ਜਨਵਰੀ ਅ, ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤੇ ਅਸੀਂ ਤੇ ਅਸੀਂ ਤਕਰੀਬਨ ਹਜ਼ਾਰ ਪਲੱਸ ਅਸੀਂ ਗਊਵੰਸ਼ ਫੜਿਆ ਹੈਗਾ ਤੇ ਬਾਕੀ ਵੀ ਗਊਸ਼ਾਲਾ ਭੇਜੇ ਨੇ। ਤੇ ਅੱਜ ਦੀ ਗੱਲ ਕਰੀਏ, ਸਾਡੇ ਨਰੇਗਾ ਵਿਭਾਗ ਦੇ ਤਹਿਤ ਇੱਕ ਤਾਂ ਅਸੀਂ ਇੱਥੇ ਪਾਰਕ ਬਣਵਾਇਆ ਹੈ, ਅ, ਕੋਈ ਬਾਰਾਂ ਲੱਖ ਦੇ ਕਰੀਬਨ ਦੇ ਤੇ ਖਰਚ ਹੋਇਆ ਹੈ ਔਰ ਨਾਲ ਹੀ ਇੱਥੇ ਸਾਡੇ ਗਊ ਪਰਿਕਰਮਾ ਬਣੀ ਹੈ। ਇਹਦਾ ਅੱਜ ਉਦਘਾਟਨ ਮਾਨਯੋਗ ਸਾਡੇ ਸ਼੍ਰੀ ਅਮਨ ਅਰੋੜਾ ਜੀ, ਪ੍ਰਧਾਨ ਆਮ ਆਦਮੀ ਪਾਰਟੀ ਅ, ਤੇ ਕੈਬਨਿਟ ਮੰਤਰੀ ਅ, ਪਹੁੰਚੇ ਸਨ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਨਾਲ ਅੱਜ ਇਹਨਾਂ ਦਾ ਉਦਘਾਟਨ ਕੀਤਾ ਹੈਗਾ ਤੇ ਗਊ ਮਾਤਾ ਆਸ਼ੀਰਵਾਦ ਲਿੱਤਾ ਹੈਗਾ। ਜ਼ਿਲ੍ਹਾ ਪ੍ਰਸ਼ਾਸਨ ਸਾਰੇ ਅਧਿਕਾਰੀ ਮੌਜੂਦ ਸਨ, ਅ, ਪੁਲਿਸ ਵਿਭਾਗ ਵੀ ਮੌਜੂਦ ਸੀ ਔਰ ਨਾਲ ਹੀ ਜਿਹੜੇ ਆਪਣੇ ਅ, ਗੱਲ ਕਰੀਏ ਸਾਡੇ ਸ- ਸਮਾਜ ਸੇਵੀ ਤੇ ਸਾਡੇ ਸੇਵਾਦਾਰਾਂ ਦੀ, ਉਹ ਤਕਰੀਬਨ ਸਾਡੇ ਤੇ ਦੋ ਅ, ਤਿੰਨ ਚਾਰ ਸੌ ਪਲੱਸ ਬੰਦਾ ਹੈਗਾ ਸੀ ਜੀ। ਸਾਰੇ ਅਹੁਦੇਦਾਰ ਪਹੁੰਚੇ ਆ, ਸਾਡੇ ਦਿਨੇਸ਼ ਕੁਮਾਰ ਮੋਦੀ ਜੀ, ਸਾਡੇ ਨਰੇਸ਼ ਚਾਵਲਾ ਜੀ, ਸਾਡੇ ਸੰਜੇ ਅਗਰਵਾਲ ਜੀ, ਅ, ਅ, ਮਹਿੰਦਰ ਪ੍ਰਤਾਪ ਢਿੰਗੜਾ ਜੀ, ਹੋਰ ਕਈ ਮੈਂਬਰ ਸਾਡੇ ਤੇ ਪਹੁੰਚੇ ਨੇ, ਜਿਨ੍ਹਾਂ ਨੇ ਅੱਜ ਅ, ਅਮਨ ਅਰੋੜਾ ਜੀ ਦੇ ਨਾਲ ਅੱਜ ਗੋ ਗੋ ਪਰਿਕਰਮਾ ਦਾ ਉਦਘਾਟਨ ਕਰਾਇਆ ਹੈ। ਸਰ, ਉਹਨਾਂ ਨੇ ਕਿਹਾ ਵੀ ਜੇ ਗਊਸ਼ਾਲਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ, ਜੇ ਕੋਈ ਆਉਂਦੀ ਹੈ ਤੇ ਉਹ ਚੌਵੀ ਘੰਟੇ ਉਹਨਾਂ ਦੇ ਨਾਲ ਖੜੇ ਨੇ ਤੇ ਹਰ ਟਾਈਮ ਉਹਨਾਂ ਦੇ ਨਾਲ ਖੜਨਗੇ ਤੇ ਨਾਲ ਹੀ ਉਹਨਾਂ ਨੂੰ ਜੋ ਵੀ ਚੀਜ਼ ਦੀ ਲੋੜ ਪਏਗੀ, ਉਹ ਉੱਥੇ ਉਹਨਾਂ ਨੂੰ ਦੱਸਣ ਤੇ ਅ, ਬਣਾ ਕੇ ਦੇਣਗੇ। ਨਾਲ ਹੀ ਸਾਡੇ ਅੱਜ ਕਮੇਟੀ ਮੈਂਬਰਾਂ ਵੱਲੋਂ ਅੱਜ ਇੱਕ ਮੰਗ ਪੱਤਰ ਵੀ ਦਿੱਤਾ ਗਿਆ ਹੈ, ਜੋ ਕਿ ਉਹਦੇ ਚ ਵੱਖ-ਵੱਖ ਮੰਗਾਂ ਵੀ ਹੈਗੀਆਂ ਸੀ। ਆਹ ਸਾਡੇ ਸਾਡੇ ਕੋਲ ਅੱਜ ਤੇਰਾਂ ਸੌ ਦੇ ਕਰੀਬ ਗਊ ਵੰਸ਼ ਸਾਡੇ ਸਾਡੇ ਅੱਜ ਦੀ ਡੇਟ 'ਚ ਹੈਗਾ ਹੈਗਾ। ਇਹ ਅੱਠ ਸਾਲ ਤੋਂ ਗਊਸ਼ਾਲਾ ਚੱਲ ਰਹੀ ਹੈ, ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਹੋਈ ਸੀ ਇਹ ਗਊਸ਼ਾਲਾ।